ਛੋਟੇ ਬੱਚੇ ਸਰਕਾਰ ਜੋ ਬਜ਼ੁਰਗ ਨੌਜਵਾਨ ਵੀਰ ਮਾਨ ਸਨਮਾਨ ਦੇ ਰਹੇ ਹਾਂ ਸਿਰ ਮੱਥੇ ਇਸ ਪਿਆਰ ਦੀ ਐਸ ਫੁੱਲ ਦੀ ਕੋਈ ਕਿਸੇ ਕਰੰਸੀ ਚ ਕੋਈ ਕੀਮਤ ਨਹੀਂ ਬਹੁਤ سارے ਲੀਡਰ ਤਰਸਦੇ ਫਿਰਦੇ ਆ ਸਾਨੂੰ ਪਬਲਿਕ ਫੁੱਲਾਂ ਦੇ ਹਾਰ ਪਾ ਦੇ ਨਹੀਂ ਪਾਉਂਦੇ ਲੋਕ ਕਿਉਂਕਿ ਉਹਨਾਂ ਨੇ ਲੋਕਾਂ ਨਾਲ ਧੋਖੇ ਕੀਤੇ ਆ ਬਹੁਤ ਬੜੀ ਹਾਰ ਪਾਏ ਸੀ ਫੁੱਲਾਂ ਦੇ ਹਾਰ ਪਾਏ ਸੀ 25 25 ਸਾਲ ਪਾਏ ਸੀ 30 30 ਸਾਲ ਉਹਨਾਂ ਦੇ ਫੁੱਲਾਂ ਦੇ ਹਾਰ ਪਾਏ ਸੀ ਪਰ ਉਹਨਾਂ ਨੇ ਪਬਲਿਕ ਵੱਲ ਧਿਆਨ ਨਹੀਂ ਦਿੱਤਾ ਤੇ ਲੋਕਾਂ ਨੂੰ ਇੱਕ ਇਸਤੇਮਾਲ ਕਰਨ ਵਾਲੀ ਚੀਜ਼ ਸਮਝਿਆ ਕਿਆ ਜੋ ਹੋਂ ਤੱਕ ਦੇ ਨੇ ਸਾਡੇ ਫੁੱਲਾਂ ਦੇ ਹੱਥ ਪਾ ਦੋ ਲੋਕ ਛੇਤਰਾਂ ਦੇ ਹੱਥ ਚੱਕੀ ਕਰਦੇ ਸਵਾਜ ਨਾਲ ਤੁਹਾਡੇ ਕੋਲੇ ਆਇਆ ਆ ਜਿਹੜੀ ਸੀਟ ਹੈ ਜਲੰਧਰ ਦੀ ਜੇ ਅਸੀਂ ਜਿੱਤ ਜੀਏ ਤੇ ਜੇ ਹੋਰ ਜਿੱਤ ਜਾਣਾ ਫਰਕ ਦੱਸ ਦਿੰਦਾ ਇਹਦੇ ਨਾਲ ਨਾ ਤਾਂ ਸਰਕਾਰ ਟੁੱਟਦੀ ਹੈ ਨਾ ਸਰਕਾਰ ਬਣਦੀ ਐ ਕਿਸੇ ਹੋਰ ਦੀ ਪਰ ਇਹਦੇ ਨਾਲ ਥੋੜਾ ਜੇ ਜਿਤਾਉਂਗੇ ਤਾਂ ਥੋੜਾ ਸਰਕਾਰ 'ਚ ਹਿੱਸਾ ਪੈਂਦਾ ਤੁਸੀਂ ਸਰਕਾਰ ਦੇ ਚੋਣੋਂ ਲੈ ਕੇ ਸੀਐਮ ਭਗਵੰਤ सीएम भगवंत मान ने विरोधियों से निशाने साधे ने दस दिए कि सीएम भगवंत मान ने जलंधर रोड शो किया जिमनी चोन लैके सी एम मान ने रोड शो किया तो इस रोड शो के जोड़ा है विरोधिया से भी निशाने साधे ने जलंधर उन्होंने मोहिंदर भगत के जोड़ा है हक चोन प्रचार किया है दस दिए कि लगातार जोड़ा है जिमनी चोट नो रोड शो कर रहे हैं लगातार अपने उम्मीदवार जो कि मोहिंदर भगत ने आम आदमी पार्टी के वालों मोहिंदर भगत ने जलंधर तो उम्मीदवार रखा गया है ਕਹਿੰਦਾ ਕਿ ਭਗਵਾਨ ਤਮਾਨ ਸਾਰੇ ਟੱਬਰ ਸਮੇਤ ਜਲੰਧਰ ਦੀਆਂ ਗਲੀਆਂ ਚ ਤੁਰੇ ਫਿਰਦਾ ਬਈ ਮੈਂ ਤੁਰੂੰਗਾ ਮੈਂ ਮੈਂ ਪੰਜਾਬ ਵਾਸਤੇ ਮੈਨੂੰ ਜਿੱਥੇ ਮਰਜੀ ਲੈ ਜਾਓ ਮੈਂ ਤੁਰੂੰਗਾ ਯਾਰ ਮੇਰੇ ਤੇ ਪਵੰਦੀ ਲਾਈ ਆ ਕਹਿੰਦੇ ਭਗਵਾਨ ਤਮਾਨ ਨੂੰ ਨਹੀਂ ਆਉਣਾ ਚਾਹੀਦਾ ਕਿਉਂ ਨਹੀਂ ਆਉਣਾ ਚਾਹੀਦਾ ਬਈ ਆ ਪੰਜਾਬ ਹੈ ਮੇਰਾ ਪੰਜਾਬ ਹੈ ਦੁਕਾਨਾਂ ਨੇ ਮੇਰੀਆਂ ਦੁਕਾਨਾਂ ਨੇ ਕਿਉਂ ਨਹੀਂ ਆਉਣਾ ਚਾਹੀਦਾ ਮੈਨੂੰ ਗਲੀਆਂ ਚ ਮੈਨੂੰ ਦਾਨਸ਼ਮੰਦਾ ਬਸਤੀ ਚ ਮੈਨੂੰ ਵਸਤੀ ਛੇਕ ਬਸਤੀ ਚ ਮੈਨੂੰ ਮਾ ਕਬੀਰ ਦਾਸ ਮੱਲੇ ਚ ਮੈਨੂੰ ਮੈਨੂੰ ਸਾਰੇ ਤੁਹਾਡੇ ਵਾਲੇ ਮੱਲਿਆਂ ਚ ਆਉਣਾ ਕਿਉਂ ਨਹੀਂ ਚਾਹੀਦਾ ਗੋਰੀ ਜੀ ਜਿੰਦਾਬਾਦ ਅਗਰ ਭਗਵਾਨ ਜੀ ਮਾਨ ਨਹੀਂ ਵੋਟਾਂ ਮੰਗਸਾ ਦਾ ਕਿਉਂ ਨਹੀਂ ਮੰਗਸਾ ਦਾ ਐਸਾਸ ਜਲੰਧਰ ਵਾਲਿਓ ਭਗਵਾਨ ਜੀ ਜਿੰਦਾਬਾਦ ਜਲੰਧਰ ਵਾਲਿਓ ਐਸਾਸ ਸਾਬ ਕ ਸਿਖਾਇਓ ਦੁਬਾਰਾ ਪੰਜਾਬ ਚ ਕੋਈ ਅਸਤੀਫਾ ਦੇਣ ਦੀ ਹਿੰਮਤ ਨਾ ਕਰੇ ਇਹ ਮਜ਼ਾਕ ਸਮਝ ਲਿਆ ਯਾਰ ਲੋਕਤੰਤਰ ਨੂੰ ਮਜ਼ਾਕ ਸਮਝ ਲਿਆ ਯਾਰ ਤੁਸੀਂ ਐਮਪੀ ਬਣ ਕੇ ਐਮਪੀ ਬਣੇ ਰੋ ਦੁਬਾਰਾ ਬਣ ਦੀ ਕੋਸ਼ਿਸ਼ ਕੀਤੀ ਬਣ ਕੇ ਉਹ ਬੇਲਾ ਕਰਦਾ ਅਰੇੜੀਆਂ ਮੁੱਛਾਂ ਨਹੀਂ ਫਿਰਦਾ ਮੈਂ ਇਹ ਕਰਦਾ ਸੀ ਨਾ ਮੈਂ ਮੈਂ ਤੁਹਾਨੂੰ ਅੰਦਰਲੀ ਗੱਲ ਦੱਸ ਦਿੰਨਾ ਹੁਣ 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 ਉਹਨੂੰ ਹਰਾਉਣ ਨੂੰ ਫਿਰਦਾ ਵੀ ਇਹਨੇ ਮੈਨੂੰ ਮਰਵਾਇਆ ਮੈਂ ਇਹਨੂੰ ਮਰਵਾਂ ਯਾਰ ਕਿਹੜੇ ਚੱਕਰਾਂ 'ਚ ਲੋਕ ਪਾਤੇ ਯਾਰ ਤੁਸੀਂ ਦੋ ਬੰਦਿਆਂ ਕਰਕੇ ਯਾਰ 15 ਲੱਖ ਬੰਦਾ ਫੂਲੀ ਦੇ ਟੰਗਿਆ ਤੁਸੀਂ ਕਿਹੜੀ ਗੱਲ ਐ ਯਾਰੇ ਸਹੀ ਹੈ ਨਾ ਮੈਂ ਭਾਸ਼ਣ ਦੇਣ ਨਹੀਂ ਆਇਆ ਮੈਂ ਗੱਲ ਕਰ ਪੁੱਛਣ ਆਇਆ ਤੁਹਾਨੂੰ ਯਾਰ ਯਾਰ ਇੱਕ ਬੰਦਾ ਐ ਐਮਐਲਏ ਬਣ ਗਿਆ ਸੱਤਾਧਾਰੀ ਪਾਰਟੀ ਚੋਂ ਬਣ ਗਿਆ ਜਾਂ ਤਾਂ ਮੇਥੋਂ ਮੇਥੋਂ ਮੈਂ ਕੋਈ ਗਰਾਂਟ ਨਹੀਂ ਦਿੱਤੀ ਹੋਵੇ ਦੁਬਾਰਾ ਅਸਤੀਫਾ ਦੇ ਕੇ ਕਹਿੰਦਾ ਹੁਣ ਮੈਨੂੰ ਇਦੋਂ ਐਮਐਲਏ ਬਣਾਓ ਕੀ ਗੱਲ ਵੀ ਪਹਿਲਾਂ ਹੈ ਨਹੀਂ ਸੀ ਤਰਖਾ ਬੱਜੂਗੀ ਪੈਨਸ਼ਨ ਬੱਜੂਗੀ ਹਾਂ ਤੈਨੂੰ ਆਇਆ ਹੈ ਕਿ ਮੈਂ ਬੀਜੇਪੀ ਵਾਲੇ ਪਾਸੇ ਬਣ ਜਾऊंगा ਤਾਂ ਮੈਨੂੰ ਲੁੱਟ ਦਾ ਮੌਕਾ ਮਿਲ ਜਾ ਉਹ ਤਾਂ ਮਿੱਤਰਾ ਫਿਰ ਉਧਰੋਂ ਵੀ ਬਣ ਜੇਗਾ ਤਾਂ ਮੈਨੂੰ ਹੀ ਮਿਲਣਾ ਫਿਰ ਉਹ ਤਾਂ ਪਰਚੇ ਪਏ ਨੇ ਫਿਰ ਉਹ ਤਾਂ ਮੈਂ ਤੈਨੂੰ ਪੁੱθε ਹੀ ਆ ਸਮਝਾਇਆ ਸੀ ਨਾ ਕਰੇ ਕੰਮ ਨਾ ਕਰ ਪੁਰਾਣੇ ਪੁਰਾਣੇ ਭੁੱਲ ਜਾਂਦੇ ਆ ਕੋਈ ਗੱਲ ਨਹੀਂ ਹੁਣ ਠੀਕ ਕਰ ਲੈ ਨਾ ਬਹੁਤੇ ਸਿਆਣੇ ਉਹ ਸਿਆਣੇ ਕਹਿੰਦੇ ਆ ਨਾ ਜਿਹੜਾ ਬਾੜਾ ਸਿਆਣਾ ਕਾਹ ਹੁੰਦਾ ਉਹ ਕਾਹ ਕਾਹ ਬਸ ਮਨਾ ਤੇਰੀ ਸੋਚ ਤੇ ਜਾਵੇ ਭਾਈ ਲੋਕਤੰਤਰ ਦਾ ਮਜ਼ਾਕ ਡਾਉਣ ਵਾਲਿਆਂ ਨੂੰ ਖੁੰਝੇ ਲਾਓ ਦੁਬਾਰਾ ਜ਼ਿੰਦਗੀ ਚ ਪਰਚਾ ਨਾ ਪਰੇ ਬੰਦਾ ਇਹ ਯਾਰ ਇਹਨੇ ਲੋਕਾਂ ਦਾ ਧੋਖਾ ਕੀਤਾ ਲੋਕਾਂ ਨਾਲ ਨਹੀਂ ਜਮਾਨਤ ਹੁਣ ਜਾਂ ਤੋਂ ਹੋ ਜੂ ਅਗਲੀ ਵਾਰ ਮੈਂ ਤਾਂ ਕਹਿੰਨਾ ਕਾਨੂੰਨ ਲਈਏ ਆਪਾਂ ਕਿ ਜਿਹੜਾ ਐਦਾਂ ਧੋਖਾ ਦੇਵੇ ਉਹ ਦੁਬਾਰਾ ਜ਼ਿੰਦਗੀ ਚ ਵੋਟਾਂ 'ਚ ਖੜਾ ਨਾ ਹੋ ਸਕੇ ਕਿ ਚੋਟ ਛੱਡ ਕੇ ਚਲੇ ਜਾਂਦੇ ਆ ਮੈਂ ਐਮਪੀ ਰਿਆਂ ਮੈਂ ਦੋ ਵਾਰੀ ਐਮਪੀ ਰਿਆਂ ਮੈਂ ਦੋਨੋਂ ਵਾਰੀ ਬਰੋਦੀ ਤੇ ਚੈਂਪੀ ਰਿਆਂ 14 ਤੋਂ 19 ਤੱਕ ਮੈਂ ਐਮਪੀ ਰਿਆਂ 14 ਤੋਂ 17 ਤੱਕ ਕਾਲੀ ਦਲ ਸੀ 17 ਤੋਂ 22 ਤੱਕ ਮੈਂ ਐਮਪੀ ਰਿਆਂ 17 ਤੋਂ 22 ਤੱਕ ਕੈਪਟਨ ਸੀ ਮੈਂ ਤਾਂ ਕਦੇ ਅਸਤੀਫਾ ਦਿੱਤਾ ਨਹੀਂ ਵੀ ਮੈਂ ਉਧਰਲੇ ਪਾਸਿਓਂ ਜੀ ਕਿਉਂਕਿ ਮੈਨੂੰ ਪਤਾ ਸੀ ਨਾ ਪੈਸੇ ਖਾਣੇ ਨਹੀਂ ਕੰਮ ਮੇਰੇ ਰੁਕਣੇ ਨਹੀਂ ਮੈਨੂੰ ਕੀ ਪ੍ਰੋਬਲਮ ਹੈ 22 ਚ ਕਿਉਂਕਿ ਮੈਂ ਮੁੱਖ ਮੰਤਰੀ ਬਣ ਗਿਆ ਇਸੇ ਕਰਕੇ ਮੈਨੂੰ ਅਸਤੀਫਾ ਦੇਣਾ ਪਿਆ ਅੱਜ ਸੰਗਰੂਰ ਤੋਂ ਮੀਤ ਹੇਰ ਪਰ ਜੇ ਕੋਈ ਐਦਾਂ ਦੇ ਹਾਲਾਤ ਨੇ ਤਾਂ ਅਸਤੀਫਾ ਦੇ ਦੋ ਪਰ ਇਹਦਾ ਮਤਲੇ ਥੋੜੀ ਹੈ ਕਿ ਮੈਂ ਐਮਪੀ ਬਣ ਗਿਆ ਮੈਂ ਜੀ ਸਰਕਾਰ ਵਾਲੇ ਪਾਸੋਂ ਨਹੀਂ ਬਣਿਆ ਮੈਂ ਹੁਣ ਅਸਤੀਫਾ ਦੇਉਂਗਾ ਹੁਣ ਮੈਨੂੰ ਉਧਰੋਂ ਵੋਟਾਂ ਪਾਓ ਉਹ ਹਜੇ ਓਏ ਸ਼ੀਤਲ ਸਿੰਘ ਓਏ ਹਜੇ ਤੇਰੇ ਮੈਨੂੰ ਲੱਗਦਾ ਝਾੜੂ ਵਾਲੇ ਪੋਸਟਰ ਵੀ ਲੱਗੇ ਪਏ ਹੋਣ ਓਏ ਹਜੇ ਇੱਥੇ ਕਿਤੇ ਲੱਗੇ ਪਏ ਹੋਣੇ ਹਜੇ ਓਏ ਉਹ ਉਹ ਉਹਨਾਂ ਨੂੰ ਤਾਂ ਉਹਨਾਂ ਨੂੰ ਤਾਂ ਹਜੇ ਉਹਦਾ ਰੰਗ ਜਾਂ ਫਿੱਟ ਲੈਣ ਦਿੰਦਾ ਹੁਣ ਫੁੱਲ ਵਾਲੇ ਲਾ ਲੈ ਤੇ ਮੇਰੇ ਨਾਲ ਨਾ ਪੰਗਾ ਲਿਓ ਮੈਂ ਇਹਨੂੰ ਕਹਿਣਾ ਵੱਡੇ ਇਨਕਲਾਬੀ ਆਗੇ ਤਿਆਗ ਕਰਨੇ ਪੈਂਦੇ ਆ ਲੋਕਾਂ ਦੇ ਜਨਾਂ ਚ ਬਸਣ ਵਾਸਤੇ ਤੁਹਾਡੇ ਵਾਂਗੂ ਅਸੀਂ ਤੁਹਾਡੇ ਵਾਂਗੂ ਅਸੀਂ ਨਸ਼ਿਆਂ ਨਸ਼ਿਆਂ ਦੇ ਐਨਡੀਪੀਐਸ ਦੇ ਕੇਸ ਪਏ ਨੇ ਨਸ਼ੇ ਬਕਾਉਣ ਚ ਲਾਟਰੀਆਂ ਚ ਮੈਂ ਬਥੇਰਾ ਕਿਹਾ ਓਏ ਹੁਣ ਮੇਰੇ ਤੇ ਇਲਜ਼ਾਮ ਲਾਈ ਜਾਂਦਾ ਕਿ ਮੈਨੂੰ ਫਲਾਣੇ ਨੇ ਕਿਹਾ ਸੀ ਫਲਾਣੇ ਦੀ ਘਰ ਵਾਲੀ ਫਲਾਣੇ ਨੂੰ ਐ ਕਮਾਲ ਐ ਯਾਰ ਅਸੀਂ ਮੈਂ ਪੈਸੇ ਕਮਾਉਣੇ ਹੁੰਦੇ ਬਾਬੇ ਮੈਂ ਅੱਜ ਤੋਂ 20 ਸਾਲ ਪਹਿਲਾਂ 25 ਲੱਖ ਰੁਪਏ ਇੱਕ ਪ੍ਰੋਗਰਾਮ ਦਾ ਲੈੰਦਾ ਸੀ ਮੈਂ ਪੈਸੇ ਕਮਾਉਣੇ ਹੁੰਦੇ ਮੈਂ ਕਮਾ ਲੈੰਦਾ ਬਤੇਰੇ ਮੈਂ ਇੱਥੋਂ ਇੱਥੋਂ ਲੋਕਾਂ 'ਚੋਂ ਪੈਸੇ ਕਮਾਉਂਗਾ ਹਰੇਕ ਨੂੰ ਆਉਤੇ ਵਰਗਾ ਨਹੀਂ ਸਮਝੀਦਾ ਹੁੰਦਾ ਸ਼ੀਤਲ ਸਿਆ ਗੱਲ ਯਾਦ ਕਰ ਲੈ ਮੇਰੀ ਅੱਜ ਬਹੁਤੇ ਜਿਹੜੇ ਤੂੰ ਕਰਨਿਆ ਤੂੰ ਕਰ ਜਿਹੜੇ ਤੂੰ ਕਰਨਿਆ ਫੇਸਬੁੱਕ ਤੇ ਪਤਾ ਨਹੀਂ ਕਿੱਥੇ ਮੈਂ ਕਰ ਦੂੰਗਾ ਮੈਂ 5 ਤਰੀਕ ਨੂੰ 5 ਤਰੀਕ ਨੂੰ ਕੋ ਕਰਦਾ ਕੱਲ ਨੂੰ ਕਰ ਕੱਲ ਨੂੰ ਕਰ ਸਰ ਮੇਰਾ ਵੀ ਚੈਲੰਜ ਹੈ ਤੂੰ 5 ਤਰੀਕ ਦੀ ਮੀਟ ਕਿਉਂ ਕਰਦਾ 5 ਤਰੀਕ ਦੀ ਮੀਟ ਕਿਉਂ ਕਰਦਾ ਕੱਲ ਨੂੰ ਕਰ ਕੱਲ ਨੂੰ ਕਰ ਹੁਣੇ ਕਰ ਅੱਜ ਸ਼ਾਮ ਨੂੰ ਕਰ ਕਮਾਲ ਹੈ ਯਾਰ ਕਿਸੇ ਤੇ ਵੀ ਇਲਜ਼ਾਮ ਲਾ ਦਿੰਦੇ ਹੋ ਯਾਰ ਕੇਜਰੀਵਾਲ ਤੇ ਜਾਮ ਲਾਤਾ ਫਰਾਨੇ ਬੰਦੇ ਨੇ ਕਿਹਾ ਸੀ ਕੇਜਰੀਵਾਲ ਨੇ ਐ ਕਿਹਾ ਉਹਨੂੰ ਐਨੇ ਪੈਸੇ ਦੇ ਦੇ ਕੇਜਰੀਵਾਲ ਤੇ ਵਿਚਨਾਮੋ ਨਿਸ਼ਾਨ ਨਹੀਂ ਉਹ ਚੱਕ ਕੇ ਜੇਲ੍ਹ ਚ ਵਾਰਿਆ ਹੁਣ ਫਿਰ ਆਪ ਆਪ ਨੂੰ ਜੇਲ੍ਹ ਦੇਖ ਰਹੀ ਹੈ ਨਾ ਇਹਨੇ ਬੰਦਾ 5 ਤਰੀਕ ਕਿਉਂ ਕਹੀ ਹੈ ਇਹਨੂੰ ਐ ਆ 5 ਤਰੀਕ ਤੱਕ ਡਰ ਕੇ ਮੇਰੇ ਨਾਲ ਗੱਲ ਕਰ ਲੈਣਗੇ ਵੀ ਐ ਕਰ ਤੈਨੂੰ ਛੱਡ ਓ ਮੈਂ ਨਹੀਂ ਛੱਡਦਾ ਤੂੰ ਲਾਲ ਜਾਮ ਜਿਹੜੇ ਲਾਉਣੇ ਤੂੰ ਭਗਤ ਸਿੰਘ ਨਾਲ ਦੁਗਣੀ ਤੋਂ ਜ਼ਿਆਦਾ ਉਮਰ ਜਿਉਂ ਹੀ ਬੈਠਾ ਭਗਤ ਸਿੰਘ ਨਾਲੋਂ ਦੁਗਣੀ ਤੋਂ ਜ਼ਿਆਦਾ ਉਮਰ ਜਿਉਂ ਹੀ ਬੈਠਾ ਅੱਜ ਕੱਲ ਮਰਦਾ ਅੱਜ ਮਰ ਜੂਗਾ ਮੈਂ ਪਰ ਐਸ ਤਾ ਤੇਰੇ ਵਰਗੇ ਇਹ ਜਿਹੇ ਗਦਾਰਾਂ ਦਾ ਲੋਕਾਂ ਦੇ ਧੋਖੇ ਵੱਜ ਜਾਂਦਾ ਮੈਂ ਕੋਈ ਲਿਹਾਰ ਨਹੀਂ ਕਰਨਾ ਦੇਖ ਲਈ ਹੁੰਦਾ ਕੀ ਆ ਵਾਂ ਫਿਰ ਕਰ ਲੈ ਯਾਰ ਕੋਈ ਐਸੇ ਗਲੀਆਂ ਚ ਫੇਰ ਫੇਰ ਲਾਤੇ ਯਾਰ ਅਸਤੀਫਾ ਦੇ ਕੇ ਹੁਣ ਮੈਨੂੰ ਪਾਓ ਜੀ ਹੁਣ ਮੈਨੂੰ ਇਧਰੋਂ ਪਾਓ ਜੀ ਕਿਉਂ ਪਾਓ ਜੀ ਜਮਾਨਤਾ ਜਾਬਤ ਕਰਾਓ ਇਹਨਾਂ ਦੀ ਜਮਾਨਤਾ ਜਬਤ ਕਰਾਓ ਇਹਨਾਂ ਦੀ ਜੇ ਚਾਹਣਿਓ ਹਾਂ ਜਮਾਨਤਾ ਦਾ ਕੋਣੇ ਜਗੀਆਂ ਦੋਨਿਆਂ ਤੋਂ ਪਰਚਾ ਕੇ ਦੋ ਨਾਰੇ ਲਾਓ ਇਨਕਲਾਬ ਜ਼ਿੰਦਾਬਾਦ ਇਨਕਲਾਬ ਜ਼ਿੰਦਾਬਾਦ ਭਾਰਤ ਮਾਤਾ ਕੀ ਜੈ ਭਾਰਤ ਮਾਤਾ ਕੀ ਜੈ ਵੰਦੇ ਮਕਰ ਬੋਲੇ ਸੋਨਿਆ ਸਾਰਾ ਸਮਾਜ ਇਕੱਠੇ ਰਹੋ ਏਕਾ ਰੱਖੋ ਜਮਾਨਤਾ ਜਬਤ ਕਰਾਓ ਅਜੇ ਦੁਬਾਰਾ ਜ਼ਿੰਦਗੀ ਚ ਵੋਟਾਂ ਚ ਖੜਨ ਬਾਰੇ ਸੋਚਣ ਨਾ ਕੁਝ ਕੌੜਾ ਹੈ ਜਿਹਦੇ ਦਿਲ ਵਿੱਚ